ਉਹਨਾਂ ਪੰਛੀਆਂ ਦੇ ਲਈ ਇੱਕ ਨੌਜਵਾਨ ਨੇ ਅਜਿਹਾ ਬੀੜਾ ਚੁੱਕਿਆ ਕਿ ਬੜਾ ਹੀ ਸ਼ਲਾਘਾਯੋਗ ਕੰਮ ਕੀਤਾ ਹੈ। ਤੇ ਕਿਸੇ ਸਮੇਂ ਉਹ ਨੌਜਵਾਨ ਚੋਟੀ ਦਾ ਜਿਹੜਾ ਲੱਕੜੀ ਦਾ ਕਾਰੀਗਰ ਸੀ, ਬੈੱਡ, ਅਲਮਾਰੀ, ਸੋਫੇ ਸ਼ਾਇਦ ਉਸ ਦੇ ਏਰੀਏ ਵਿੱਚ ਉਸ ਤੋਂ ਵਧੀਆ ਕੁਆਲਿਟੀ ਦੇ ਕੋਈ ਨਹੀਂ ਬਣਾ ਸਕਦਾ ਸੀ। ਅੱਜ ਉਹ ਨੌਜਵਾਨ ਉਹਨਾਂ ਬੇਸਹਾਰਾ ਪੰਛੀਆਂ ਦੇ ਲਈ ਹੈ ਰਹਿਣ ਬਸੇਰੇ ਬਣਾ ਕੇ ਦਿੰਦਾ।
ਇਹ ਜਿਹੜਾ ਕੁਝ ਹੋ ਰਿਹਾ ਤੇਰੇ ਨਾਲ ਤਾਂ ਹੋ ਰਿਹਾ, ਇਹ ਪੰਛੀਆਂ ਨਾਲ ਵੀ ਹੋ ਰਿਹਾ। ਵੀ ਤੂੰ ਤਾਂ ਕਿਤੇ ਜਾ ਕੇ ਅੰਦਰ ਵੀ ਵੜ ਜਾਏਗਾ, ਜਿਹਦੇ ਲਈ ਵੀ ਜਾਵੇਂਗਾ ਪਾਣੀ ਵੀ ਪੀ ਲੇਗਾ, ਪਰ ਉਹ ਕਿੱਥੇ ਵੜਨਗੇ? ਆਲ੍ਹਣੇ ਦਾ ਕਰਕੇ ਸੇਵਾ, ਉਹਨਾਂ ਦੇ ਘਰ ਬਣਾ, ਉਹਨਾਂ ਨੂੰ ਵਿੱਚ ਬਿਠਾ। ਲੋ ਪੈਂਦੀ ਆ, ਮਰ ਜਾਣਗੇ ਤੇ ਮਾਰੇ ਜਾਂਦੇ ਵੀ ਨੇ ਵੀਰੇ। ਆਲ੍ਹਣੇ ਵੀਰ ਜੀ ਇਹੀ ਸੋਚ ਕੇ ਬਣਾਉਣਾ ਮੈਂ ਤਾਂ ਵੀ ਸਭ ਤੋਂ ਵੱਡੀ ਤਾਂ ਪਹਿਲਾਂ ਮੇਰੀ ਇਹੀ ਸੇਵਾ ਵੀ ਜਿਹੜਾ ਮੈਂ ਬਣਾ ਬਣਾ ਕੇ ਦੇ ਰਿਹਾ। ਉਹ ਕਹਿੰਦੇ ਨੇ ਯਾਰ ਵੀ ਤੂੰ ਇੰਨੇ ਦਾ ਲਾ ਲਾ, ਰੇਟ ਆਪਦਾ ਆਪ ਲਾ ਦੇ। ਉਹਨੇ ਦੋ ਆਲ੍ਹਣੇ ਚੱਕੇ ਵੱਡੇ, ਮੈਂ ਉਹਨੂੰ ਬਿਲਕੁਲ ਨਹੀਂ ਕਿਹਾ ਵੀਰੇ ਇੰਨੇ ਰੁਪਈਏ ਬਣਦੇ ਨੇ।
ਇੱਕ ਸਮਾਂ ਸੀ ਜਦੋਂ ਘਰ ਕੱਚੇ ਹੋਇਆ ਕਰਦੇ ਸੀ ਤੇ ਉਹਨਾਂ ਕੱਚੇ ਘਰਾਂ ਦੇ ਵਿੱਚ ਚਿੜੀਆਂ ਦਾ ਚਹਿਚਹਾਉਣਾ ਅਕਸਰ ਹੀ ਦੇਖਿਆ ਜਾਂਦਾ ਸੀ। ਪਰ ਯੁੱਗ ਬਦਲ ਗਿਆ, ਲੋਕ ਤਰੱਕੀ ਦੀ ਰਾਹ ਦੇ ਵੱਲ ਭੱਜਦੇ ਨਜ਼ਰ ਆਏ ਤੇ ਤਰੱਕੀ ਦੇ ਰਾਹ ਤੇ ਜਿਉਂ-ਜਿਉਂ ਲੋਕ ਜਾਂਦੇ ਰਹੇ, ਉਸੇ ਤਰ੍ਹਾਂ ਉਹਨਾਂ ਦੇ ਘਰਾਂ ਦੇ ਵਿੱਚ ਕੱਚੇ ਦੀ ਥਾਂ ਪੱਕੇ ਘਰਾਂ ਨੇ ਲੈ ਲਈ ਤੇ ਜੋ ਚਿੜੀਆਂ ਸੀ, ਪੰਛੀ ਸੀ, ਉਹ ਕਿਤੇ ਨਾ ਕਿਤੇ ਉਹ ਘਰਾਂ ਤੋਂ ਬਾਹਰ ਹੋ ਗਏ। ਤੇ ਉਹਨਾਂ ਪੰਛੀਆਂ ਦੇ ਲਈ ਇੱਕ ਨੌਜਵਾਨ ਨੇ ਅਜਿਹਾ ਬੀੜਾ ਚੁੱਕਿਆ ਕਿ ਬੜਾ ਹੀ ਸ਼ਲਾਘਾਯੋਗ ਕੰਮ ਕੀਤਾ ਹੈ। ਤੇ ਕਿਸੇ ਸਮੇਂ ਉਹ ਨੌਜਵਾਨ ਚੋਟੀ ਦਾ ਜਿਹੜਾ ਲੱਕੜੀ ਦਾ ਕਾਰੀਗਰ ਸੀ, ਬੈੱਡ, ਅਲਮਾਰੀ, ਸੋਫੇ ਸ਼ਾਇਦ ਉਸ ਦੇ ਏਰੀਏ ਵਿੱਚ ਉਸ ਤੋਂ ਵਧੀਆ ਕੁਆਲਿਟੀ ਦੇ ਕੋਈ ਨਹੀਂ ਬਣਾ ਸਕਦਾ ਸੀ। ਪਰ ਮਨ ਕਿਵੇਂ ਤਬਦੀਲ ਹੋਇਆ, ਅੱਜ ਉਹ ਨੌਜਵਾਨ ਉਹਨਾਂ ਬੇਸਹਾਰਾ ਪੰਛੀਆਂ ਦੇ ਲਈ ਹੈ ਰਹਿਣ ਬਸੇਰੇ ਬਣਾ ਕੇ ਦਿੰਦਾ। ਗੱਲਬਾਤ ਕਰਦੇ ਆ। ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵੀਰ ਜੀ ਭਗਵੰਤ ਸਿੰਘ ਜੀ।
ਭਗਵੰਤ ਜੀ।
ਹਾਂਜੀ।
ਭਗਵੰਤ ਜੀ, ਸੁਣਨ ਦੇ ਵਿੱਚ ਆਇਆ ਸੀ ਕਿ ਤੁਸੀਂ ਕਿਸੇ ਵੇਲੇ ਇੱਕ ਚੋਟੀ ਦੇ ਲੱਕੜੀ ਦੇ ਕਾਰੀਗਰ ਸੀ।
ਹਾਂਜੀ ਵੀਰ।
ਬੈੱਡ, ਅਲਮਾਰੀ ਜਾਂ ਸੋਫਾ ਕਹਿੰਦੇ ਬਣਵਾਉਣਾ ਸੀ ਤਾਂ ਤੁਹਾਡੇ ਕੋਲੇ ਲੋਕ ਆਉਂਦੇ ਸੀ।
ਹਾਂਜੀ।
ਪਰ ਉਹ ਸ਼ਾਹੀ ਕੰਮ ਛੱਡ ਕੇ, ਜੇ ਮੈਂ ਕਹਾਂ, ਪੰਛੀਆਂ ਦਾ ਰਹਿਣ ਬਸੇਰਾ ਬਣਾਉਣ ਦੇ ਲਈ ਮਨ ਕਿਵੇਂ ਤਬਦੀਲ ਹੋਇਆ ਤੁਹਾਡਾ?
ਇਹ ਮਨ ਵੀਰ ਜੀ ਐਂ ਤਕਬੀਰ ਹੋਇਆ ਜੀ, ਇਹ ਤੁਹਾਡਾ ਗਾਣਾ ਮੈਂ ਪੂਰਾ ਸਿਰੇ ਦਾ ਕਾਰੀਗਰ ਤੀ, ਜੋੜੀ ਪੱਲੇ ਚਾਰ ਬੰਦੇ ਵੀ ਰੱਖੇ ਹੋਏ ਸੀਗੇ ਜੀ ਮੇਰੇ। ਕੋਈ ਐਸੀ ਗੱਲ ਨਹੀਂ, ਉਰੇ ਮੇਰਾ ਫੁੱਲ ਕੰਮ ਚੱਲਦਾ ਫਰਨੀਚਰ ਦਾ ਜੀ। ਇੱਕ ਵਾਰੀ ਮੈਨੂੰ ਐਸਾ ਕੰਮ ਨਿਕੜਿਆ, ਤੁਸੀਂ ਐ ਮੰਨੋ ਵੀ ਬਹੁਤ ਗਰਮੀ ਤੇ ਧੁੱਪ ਪਵੇ। ਜਿਸ ਕੰਮ ਮੈਂ ਗਿਆ, ਬੰਦਾ ਮੈਨੂੰ ਕਹਿੰਦਾ ਵੀ ਨਾਪ ਲੈ ਕੇ ਆਈਂ, ਮੈਂ ਨਾਪ ਲੈਣ ਗਿਆ ਜੀ। ਉਹ ਰੋਡ ਦੇ ਉੱਪਰ ਉਹ ਬਾਈ ਦੀ ਕੋਠੀ ਪਾਈ ਵੀ ਸੀ, ਪਿੰਡ ਤੋਂ, ਸੜਕ ਤੋਂ ਥੋੜ੍ਹੀ ਜਿਹੀ ਪਿੱਛੇ ਹਟਵੇਂ। ਜਦ ਵੀਰੇ ਮੈਂ ਗਿਆ, ਉਰੋਂ ਘੱਟੋ ਘੱਟ 40 ਕਿਲੋਮੀਟਰ ਬਾਟ ਸੀਗੀ। ਮੇਰਾ ਯਾਰ ਦੋਸਤ ਸੀ ਉਹ, ਜਾਣੀ ਕਿ ਪੂਰਾ ਸਿਰੇ ਦਾ। 40 ਕਿਲੋਮੀਟਰ ਤੋਂ ਗਾਹਾਂ ਮੈਨੂੰ ਕੋਈ ਦਰਖਤ ਵੀਰੇ, ਉਹਦੇ ਜਿਹੜੇ ਮੈਂ ਲਾਈਨ ਤੇ ਚੜ੍ਹਿਆ, ਧੁੱਪ ਅੰਤਾਂ ਦੀ ਪਵੇ ਵੀਰੇ, ਮੈਂ ਕਹਿੰਦਾ ਧੰਨ ਧੰਨ ਕਰਾਤੀ ਧੁੱਪ ਨੇ। ਸਿਰਫ ਮੈਨੂੰ ਰੇਲ ਗੱਡੀ ਦੀ ਲੀਹ ਉਹ ਦਿਖੀ ਅਗਲੇ, ਮੈਨੂੰ ਕੋਈ ਦਰਖਤ ਨਹੀਂ ਦਿਖਿਆ ਮੇਰੇ। ਐਂ ਮੰਨ ਵੀਰੇ, ਮੈਂ ਉੱਪਰ ਤੋਂ ਲੈ ਕੇ ਸਿਰ ਤੱਕ ਮੇਰੀ ਤੌਣੀ ਆ ਗਈ, ਪਾਣੀ ਵੀ ਨਹੀਂ ਮਿਲਿਆ ਕਿਤੇ। ਇੱਥੇ ਮੈਂ ਫਿਰ ਐਸਾ ਪ੍ਰੋਜੈਕਟ ਲਾਇਆ ਜਾਂਦੇ ਜਾਂਦੇ ਨੇ, ਮਹਾਂ ਕਾਲਿਆ, ਇਹ ਜਿਹੜਾ ਕੁਝ ਹੋ ਰਿਹਾ ਤੇਰੇ ਨਾਲ ਤਾਂ ਹੋ ਰਿਹਾ, ਇਹ ਪੰਛੀਆਂ ਨਾਲ ਵੀ ਹੋ ਰਿਹਾ। ਵੀ ਤੂੰ ਤਾਂ ਕਿਤੇ ਜਾ ਕੇ ਅੰਦਰ ਵੀ ਵੜ ਜਾਏਗਾ, ਜਿਹਦੇ ਲਈ ਵੀ ਜਾਵੇਂਗਾ ਪਾਣੀ ਵੀ ਪੀ ਲੇਗਾ, ਪਰ ਉਹ ਕਿੱਥੇ ਵੜਨਗੇ ਵੀਰੇ? ਫਿਰ ਮੈਂ ਆ ਕੇ ਘਰੇ ਦੁਕਾਨ ਤੇ ਬੈਠ ਕੇ ਮੈਂ ਐਸਾ ਪ੍ਰੋਜੈਕਟ ਆਪਦੇ ਮਨ ਨੂੰ ਲਿਆ ਸ਼ਾਂਤੀ 'ਚ ਵੀ ਨਹੀਂ, ਵੀ ਤੂੰ ਐਂ ਕਰ ਵੀ ਇਹ ਪ੍ਰੋਜੈਕਟ ਆਲ੍ਹਣੇ ਦਾ ਕਰਕੇ ਸੇਵਾ, ਉਹਨਾਂ ਦੇ ਘਰ ਬਣਾ, ਉਹਨਾਂ ਨੂੰ ਵਿੱਚ ਬਿਠਾ। ਲੋ ਪੈਂਦੀ ਆ, ਮਰ ਜਾਣਗੇ, ਤੇ ਮਾਰੇ ਜਾਂਦੇ ਵੀ ਨੇ ਵੀਰੇ।
ਗਿਣਤੀ ਵੀ ਘਟ ਗਈ।
ਗਿਣਤੀ ਵੀ ਘਟ ਗਈ ਵੀਰੇ, ਹੁਣ ਓਨੇ ਪੰਛੀ ਨੇ। ਮੈਂ ਕਹਿੰਦਾ ਜੇ ਆਲ੍ਹਣਾ ਫੁੱਲ ਲੱਗੂਗਾ ਵੀਰੇ, ਦੁੱਗਣੀ ਗਿਣਤੀ ਹੋ ਜੂਗੀ। ਹਾਂਜੀ।
ਤੇ ਲੋਕਾਂ ਨੇ ਜਿਉਂ-ਜਿਉਂ ਘਰ ਪੱਕੇ ਕਰ ਲਏ, ਤਿਉਂ ਤਿਉਂ ਪੰਛੀਆਂ ਨੇ ਉੱਥੋਂ ਆਪਣਾ ਰਹਿਣ ਬਸੇਰਾ ਕਹਿ ਲਈਏ ਚੱਕ ਲਿਆ, ਜਾਂ ਕਹਿ ਲਈਏ ਉਹਨਾਂ ਨੂੰ ਮਜਬੂਰਨ ਉਹਨਾਂ ਘਰਾਂ ਦੇ ਵਿੱਚੋਂ ਪਲਾਇਨ ਕਰਨਾ ਪਿਆ ਕਿਸੇ ਹੋਰ ਜਗ੍ਹਾ ਦੇ ਉੱਤੇ।
ਹਾਂਜੀ। ਹਾਂਜੀ।
ਪਰ ਕਿਤੇ ਨਾ ਕਿਤੇ ਇਨਸਾਨ ਵੀ ਜ਼ਿੰਮੇਦਾਰ ਹੈ ਇਸ ਚੀਜ਼ ਦਾ। ਤੇ ਤੁਸੀਂ ਜਿਹੜਾ ਇਹ ਬਣਾਉਂਦੇ ਹੋ, ਕੀ ਸੋਚ ਕੇ ਮਨ ਦੇ ਵਿੱਚ ਬਣਾਉਂਦੇ ਹੋ ਆਲ੍ਹਣੇ?
ਆਲ੍ਹਣੇ ਵੀਰ ਜੀ ਇਹੀ ਸੋਚ ਕੇ ਬਣਾਉਣਾ ਮੈਂ ਤਾਂ ਵੀ ਸਭ ਤੋਂ ਵੱਡੀ ਤਾਂ ਪਹਿਲਾਂ ਮੇਰੀ ਇਹੀ ਸੇਵਾ ਵੀ ਜਿਹੜਾ ਮੈਂ ਬਣਾ ਬਣਾ ਕੇ ਦੇ ਰਿਹਾ। ਉਦੋਂ ਬਾਅਦ ਮੇਰੇ ਲਵੇ ਐਸੇ ਗਾਹਕ ਆਉਂਦੇ ਨੇ ਵੀਰੇ, ਉਹ ਕਹਿੰਦੇ ਨੇ ਯਾਰ ਵੀ ਤੂੰ ਇੰਨੇ ਦਾ ਲਾ ਲਾ। ਮੈਂ ਕਹਿੰਦਾ ਵੀਰੇ ਤੂੰ ਮੈਂ ਇੰਨਾ ਨਾ ਕਹਿ, ਤੂੰ ਇੰਨਾ ਨਾ ਕਹਿ, ਤੇਰਾ ਮਨ ਕਰਦਾ ਜਿਹੜਾ ਚੱਕ ਲਾ, ਜਿਹੜਾ ਤੈਂ ਜੀ ਕਰਦਾ ਪਰ ਚੱਕ ਲਾ।
ਆਪਣੇ ਰੇਟ ਆਪ ਹੀ ਲਾ ਲਾ।
ਆਪ ਦਾ ਰੇਟ ਆਪ ਦਾ ਆਪ ਲਾ ਦੇ। ਪਰ ਇੱਕ ਗੱਲ ਆ ਵੀਰੇ, ਚੱਕਣ ਤੋਂ ਪਹਿਲਾਂ ਮੈਨੂੰ ਐਂ ਦੱਸੀਂ ਵੀ ਤੈਂ ਲਾਉਣਾ ਕਿਹੜੇ ਪੰਛੀ ਖਾਤਰ ਆ ਇਹ। ਫਿਰ ਮੈਨੂੰ ਅਗਲਾ ਦੱਸਦਾ ਵੀਰੇ ਮੈਂ ਆਹ ਪੰਛੀ ਖਾਤਰ ਲਾਉਣਾ। ਫਿਰ ਮੈਂ ਉਹਨੂੰ ਉਹੀ ਸਾਈਜ਼ ਕਹਿ ਦੇਣਾ, ਵੀਰੇ ਆਹ ਪਏ ਨੇ, ਆਪਦੇ ਹੱਥ ਨਾਲ ਚੱਕ ਲਾ, ਰੇਟ ਤੇਰਾ, ਸਮਾਨ ਮੇਰਾ।
ਕਦੇ ਮਤਲਬ ਧੱਕਾ ਨਹੀਂ ਕੀਤਾ ਕਿਸੇ ਨਾਲ ਵੀ ਮੇਰਾ ਤਾਂ ਆਹ ਰੇਟ ਆ, ਮੈਂ
ਨਾ ਜੀ, ਮੈਂ ਬਿਲਕੁਲ ਨਹੀਂ ਧੱਕਾ ਕਰਿਆ ਜੀ। ਮੇਰੇ ਨਾਲ ਧੱਕਾ ਕਰ ਲੈਂਦੇ ਨੇ ਕਈ ਵਾਰੀ ਜੀ, ਵੀ ਯਾਰ ਨਹੀਂ ਤੂੰ ਫੜ ਪੈਸੇ ਆਪਦੇ ਇੰਨੇ ਫੜ ਜਿੰਨੇ ਤੈਂ ਮੰਗੇ ਨੇ। ਵਿੱਚ ਮੈਂ ਕਹਿ ਦੇਣਾ ਨਹੀਂ ਵੀਰੇ ਯਾਰ ਤੂੰ ਲੈ ਜਾ, ਕੋਈ ਗੱਲ ਨਹੀਂ, ਲਾ ਦੇ। ਵਿੱਚ ਮੇਰੇ ਵਰਗੇ ਵੀ ਵੀਰੇ ਦਿਹਾੜੀਦਾਰ ਆਉਂਦੇ ਨੇ ਬਹੁਤ, ਜਿਨ੍ਹਾਂ ਦੇ ਅੰਦਰੋਂ ਭਾਵਨਾ ਆ ਵੀ ਮੈਂ ਆਲ੍ਹਣਾ ਲਾਵਾਂ, ਮੇਰੇ ਬਾਰ ਦੇ ਵਿੱਚ ਚਿੜੀ ਆਉਣ ਬੈਠਣ। ਹੁਣ ਕੱਲ੍ਹ ਮੇਰੇ ਲਵੇ ਇੱਕ ਐਸਾ ਬੰਦਾ ਆਇਆ, ਉਹਦੇ ਨਾਲ ਤਿੰਨ ਤਾਂ ਕੁੜੀਆਂ ਵੀਰੇ, ਇੱਕ ਉਹ ਆਪ ਉਹ ਮੈਨੂੰ ਕਹਿੰਦਾ ਵੀ ਮੈਨੂੰ ਚਿੜੀਆਂ ਦੇ। ਮੈਂ ਵੀਰੇ ਚਿੜੀਆਂ ਲੈ ਜਾ, ਕੋਈ ਗੱਲ ਨਹੀਂ, ਚਿੜੀਆਂ ਦੀ ਟੈਨਸ਼ਨ ਨਾ ਕਰ, ਤੈਨੂੰ ਹੋਰ ਬੋਲ ਕੀ ਚਾਹੀਦਾ? ਮੈਨੂੰ ਕਹਿੰਦਾ ਇੱਕ ਆਲ੍ਹਣਾ ਦੇ ਦੇ ਆ। ਮੈਂ ਵੀਰੇ ਕਿਹੋ ਜਿਹਾ ਚਾਹੀਦਾ? ਕਹਿੰਦਾ ਆਹ ਚਾਹੀਦਾ। ਕਹਿੰਦਾ ਕਿੰਨੇ ਦਾ? ਮੈਂ ਵੀਰੇ ਯਾਰ ਦੇਖ, ਰੇਟ ਨਾ ਪੁੱਛੋ। ਮੈਂ ਕਿਹਾ ਮੈਂ ਤੇਰੇ ਪੁੱਛਿਆ ਵੀ ਤੇਰੇ ਜਵਾਕ ਨੇ ਵੀਰੇ? ਤੈਂ ਮੈਨੂੰ ਕਿਹਾ ਵੀ ਹਾਂ। ਮੈਂ ਕਿਹਾ ਵੀਰੇ ਤੇਰੇ ਕੈ ਜਵਾਕ ਨੇ? ਉਹਨੇ ਜਾਂ ਤਿੰਨ ਕੁੜੀਆਂ ਕਿਹਾ ਵੀਰੇ, ਮੇਰਾ ਅੰਦਰੋਂ ਮਨ ਜਾਣੀ ਕਿ ਆਪਦੇ ਆਪ ਨੂੰ ਭਾਵ ਹੋਇਆ। ਮੈਂ ਕਿਹਾ ਵੀਰੇ ਯਾਰ ਮੈਂ 1 ਰੁਪਿਆ ਲੈਣਾ, ਤੂੰ ਜਿਹੜਾ ਮਰਜ਼ੀ ਚੱਕ ਲੈ। ਉਹਨੇ ਦੋ ਆਲ੍ਹਣੇ ਚੱਕੇ ਵੱਡੇ। ਮੈਂ ਉਹਨੂੰ ਬਿਲਕੁਲ ਨਹੀਂ ਕਿਹਾ ਵੀਰੇ ਇੰਨੇ ਰੁਪਈਏ ਬਣਦੇ ਨੇ। ਉਹ ਮੈਨੂੰ ਉਹਨੇ ਆਪਦੀ ਜੇਬ, ਆਪਦੇ ਆਪ ਇਹਨੇ ਮੈਨੂੰ ਇੰਨੇ ਫੜਾਤੇ, ਮੈਂ ਨਹੀਂ ਦੇਖੇ ਵੀਰੇ ਵੀ ਕਿੰਨੇ ਨੇ, ਮੈਂ ਚੱਕ ਕੇ ਜੇਬ 'ਚ ਪਾ ਲਏ। ਮੈਂ ਕਿਹਾ ਵੀ ਤੂੰ ਲਾ, ਤੂੰ ਲਾ ਰਿਹਾ ਵੀਰੇ, ਸ਼ਾਂਤੀ ਮੈਨੂੰ ਆਊਗੀ, ਤੈਨੂੰ ਵੀ ਆਊਗੀ। ਜਦ ਤੂੰ ਲਾ ਰਿਹਾ, ਕਿਸੇ ਦਾ ਘਰ ਬਣਾ ਕੇ ਦੇ ਰਿਹਾ, ਉਹਦੇ ਵਿੱਚ ਆ ਕੇ ਬੈਠੂਗਾ, ਬੱਚੇ ਕੱਢੂਗਾ, ਬੱਚੇ ਕੱਢ ਕੇ ਉਹ ਗਿਟਾਰ ਹੋਵੇ ਚਾਹੇ ਘੁੱਗੀ ਹੋਵੇ, ਉਹ ਆਪਦੇ ਜਵਾਕਾਂ ਨਾਲ ਚੋਜ ਮੋਜ ਕਰੂਗੀ ਜਿਵੇਂ ਆਪਾਂ ਕਰਦੇ ਹਾਂ। ਉਹਨੇ ਲਾਤਾ, ਮੈਨੂੰ ਕਹਿ ਕੇ ਗਿਆ, ਕਹਿੰਦਾ ਵੀਰੇ, ਮੈਂ ਹਾਂ। ਕਹਿੰਦਾ ਯਾਰ ਉਹ ਤਾਂ ਵੜਨ ਵੀ ਲੱਗ ਗਿਆ ਵੀਰੇ। ਮੈਂ ਕਿਹਾ ਵੀਰੇ ਵੜਨਗੀਆਂ, ਜਦ ਤਾਂ ਨੀਤ ਨਾਲ ਲਾਇਆ ਵੜਨਗੀਆਂ। ਵਿੱਚ ਐਸੇ ਆ ਜਾਂਦੇ ਨੇ ਵੀਰੇ, ਅੜੇ ਜਾਂਦੇ ਨੇ, ਆਪਾਂ ਅੜਨ ਦਿੰਦੇ ਨਹੀਂ ਅਗਲੇ ਨੂੰ। ਕਹਿੰਦਾ ਨਾ ਵੀਰੇ ਤੂੰ ਲੈ ਜਾ, ਇਹ ਸੇਵਾ ਮੈਨੂੰ ਲੱਗ ਰਹੀ ਹੈ ਵੀਰੇ। ਸੋਨੂੰ ਵੀ ਲੱਗੂ ਜਾਂ ਤੁਸੀਂ ਲਾਵੋਗੇ, ਮੈਨੂੰ ਵੀ ਲੱਗ ਰਹੀ ਹੈ।
ਅੱਛਾ, ਸਮਾਜ ਸੇਵੀ ਸੰਸਥਾਵਾਂ ਕਿੰਨੇ ਕੁ ਤੁਹਾਡੇ ਲਿੰਕ ਦੇ ਵਿੱਚ ਨੇ, ਆਉਂਦੇ ਹੋਣਗੇ ਲੋਕ ਉਹ ਵੀ?
ਮੇਰੇ ਲਵੇ ਆਉਂਦੇ ਨੇ ਵੀਰ ਜੀ, ਬਹੁਤ ਆਉਂਦੇ ਨੇ। ਜਿੰਨੇ ਵੀ ਕਹਿ ਦੋ ਓਨੇ ਆਉਂਦੇ ਨੇ ਜੀ। ਪਰ ਆਪਾਂ ਕਿਸੇ ਨਾਲ ਅਜੇ ਤੱਕ ਇੱਕਣ ਅੜ ਕੇ ਸੌਦਾ ਬਿਜ਼ਨਸ ਨਹੀਂ ਬਣਾਇਆ ਹੈਗਾ ਵੀ ਆਪਣਾ ਬਿਜ਼ਨਸ ਆ, ਮੈਂ ਆਪਦੇ ਆਪ ਨੂੰ ਬਣਾਇਆ ਵੀ ਇਹ ਪੁੰਨ ਆ, ਵੀ ਅੰਦਰੋਂ ਦਿਲੋਂ ਮੈਂ ਇਹਨੂੰ ਪਿਆਰ ਕਰਦਾ ਵੀਰੇ ਜਾਨਵਰਾਂ ਨੂੰ।
ਫਿਰ ਘਰ ਦਾ ਗੁਜ਼ਾਰਾ ਜਿਵੇਂ ਕਹਿ ਲਈਏ, ਇਹ ਪੰਛੀ ਹੀ ਤੁਹਾਨੂੰ ਕਹਿ ਲਈਏ ਇੱਕ ਦੁਆਵਾਂ ਦੇ ਨਾਲ ਨਾਲ ਤੁਹਾਨੂੰ ਰੋਜੀ ਰੋਟੀ ਵੀ ਇਹੀ ਮੁਹੱਈਆ ਕਰਾਉਂਦੇ?
ਇਹੀ ਦੇ ਰਹੇ ਨੇ ਵੀਰੇ ਮੈਨੂੰ ਰੋਜੀ ਰੋਟੀ ਵੀ, ਮੇਰਾ ਪਰਿਵਾਰ ਆ, ਮੇਰਾ ਘਰ ਆ, ਇਹੀ ਚਲਾ ਰਹੇ ਨੇ। ਜੇ ਮੈਂ ਇਹਨਾਂ ਨਾਲ ਮਿਲਿਆ ਤਾਂ ਮੈਨੂੰ ਇਹ ਦੇ ਵੀ ਰਹੇ ਨੇ, ਮੈਂ ਵੀ ਦੇ ਰਿਹਾ ਇਹਨਾਂ ਨੂੰ। ਇਹਨਾਂ ਨੂੰ ਪਤਾ ਵੀ ਇਹ ਸਾਨੂੰ ਘਰ ਬਣਾ ਬਣਾ ਦਿੰਦਾ, ਆਪਾਂ ਵੀ ਪਿੱਛੇ ਨਹੀਂ ਹਟ ਰਹੇ, ਇਹ ਵੀ ਨਹੀਂ ਪਿੱਛੇ ਹਟ ਰਹੇ ਆਪਾਂ ਨੂੰ। ਮੈਂ ਹੁਣ ਦੇਖੋ ਤੁਹਾਨੂੰ ਮੈਂ ਦੱਸੀ ਤੀ ਪਹਿਲਾਂ ਗੱਲ ਵੀ ਇੱਕ ਵਾਰੀ ਮੇਰਾ ਮਸ਼ੀਨ 'ਚ ਹੱਥ ਆ ਗਿਆ ਸੀਗਾ ਆਹ, ਉਰੋਂ ਆਹ ਵਿੱਚੇ ਲੰਘ ਗਿਆ ਸੀਗਾ। ਜਦ ਵੀ ਮੈਂ ਇਹ ਕੰਮ ਕਰ ਰਿਹਾ ਸੀਗਾ, ਥੱਲੋਂ ਦੀ ਮੇਰੀ ਬਾਂਹ ਖਿੱਚ ਲਈ ਤਾਂ ਕੁਦਰਤ ਨੇ ਦੇਖੋ ਜਿਵੇਂ ਬਾਜ ਮਾਰੀ, ਮੇਰਾ ਆਪਦੇ ਆਪ ਹੀ ਸੁੱਚ ਕੱਟੀ ਗਈ, ਆਪਦੇ ਆਪ ਹੀ ਆਟੋਮੈਟਿਕ। ਆਹ ਨਹੀਂ ਮੈਨੂੰ ਵੀਰੇ ਸਾਰੇ ਨੂੰ ਖਿੱਚ ਕੇ ਲੈ ਜਾਂਦੀ ਵਿੱਚੋਂ। ਉਹ ਮਾਲਕ ਨੇ ਮੈਨੂੰ ਇਹਨਾਂ ਦੀਆਂ ਦੁਆਵਾਂ ਮੈਨੂੰ ਤਾਰ ਗਈਆਂ ਵੀਰੇ।
ਦੁਆਵਾਂ, ਇਹਨਾਂ ਦੀਆਂ ਦੁਆਵਾਂ।
ਪਰ ਮੈਂ ਹੁਣ ਵੀ ਜਿਉਂਦੇ ਮੁੱਖ ਤੱਕ ਇਹ ਕੰਮ ਕਰੂੰਗਾ ਔਰ ਕਰੂੰਗਾ ਵੀ ਡਟ ਕੇ। ਕਰੂੰਗਾ ਵੀ ਸੋਹਣਾ ਸੋਹਣਾ, ਇਦੂੰ ਵੀ ਸੋਹਣੇ ਸੋਹਣੇ। ਹੁਣ ਮੇਰੀ ਸਲਾਹ ਵੀਰੇ ਵੀ ਜਿਹੜਾ ਮੈਂ ਹੁਣ ਆਲ੍ਹਣੇ ਬਣਾਉਂਗਾ, ਜਿਹੜਾ ਮੇਰਾ ਮਾਲ ਪਾਇਆ ਪਿਆ, ਇਹਨਾਂ ਦੇ ਉੱਪਰ ਹੁਣ ਸਤਰੀਆਂ ਲਾਉਂਗਾ ਬਣਾ ਕੇ ਗੋਲ, ਵੀ ਜਿਹੜਾ ਸਤਰੀ ਦੇ ਉੱਪਰ ਆ ਕੇ ਬੈਠੇ ਉਹ ਬ੍ਰੇਕ ਲਾਵੇ ਉਹਦੇ ਉੱਪਰ ਆ ਕੇ, ਫਿਰ ਉਹ ਵੜੇ। ਇੰਨੇ ਸ਼ੌਂਕ ਨਾਲ ਬਣਾਉਂਗਾ ਵੀਰੇ, ਇਹਨਾਂ ਨੂੰ ਐਨ ਰਾਜ ਕਰਾ ਦੇਣਾ ਜਿਉਂਦੇ ਰਹਿ ਗਏ ਜੇ ਆਪਾਂ, ਵੀ ਨਜ਼ਾਰੇ ਲਓ।
ਅੱਛਾ, ਕਈ ਲੋਕ ਫਿਰ ਕਹਿ ਦਿੰਦੇ ਨੇ ਵੀ ਤੁਸੀਂ ਤਾਂ ਜੀ ਪੰਛੀਆਂ ਨੂੰ ਆ ਜਿਹੜਾ ਆਲਸੀ ਬਣਾਤਾ, ਪੰਛੀ ਆਪ ਮਿਹਨਤ ਕਰਨਗੇ, ਆਪਣੇ ਹਿਸਾਬ ਦਾ ਜਿਹੜਾ ਆਲ੍ਹਣਾ ਤਿਆਰ ਕਰਦੇ ਨੇ। ਤੇ ਜਿਵੇਂ ਹੁਣ ਕਿ ਆਹ ਪਿੱਛੇ ਤੁਹਾਡੇ ਆਲ੍ਹਣਾ ਪਿਆ ਗਾ, ਇਹ ਪੰਛੀ ਇਸੇ ਤਰ੍ਹਾਂ ਹੀ ਰਹਿ ਜਾਂਦੇ ਨੇ ਜਾਂ ਆਪ ਵੀ ਕੁਛ ਉਹਦੇ ਵਿੱਚ?
ਇਹ ਵੀਰ ਜੀ, ਜਿਵੇਂ ਇਹ ਆਲ੍ਹਣਾ ਬਣਿਆ ਪਿਆ ਜੀ ਇਹ, ਹਾਂਜੀ। ਇਹ ਤੇ ਉਹ ਯਕੀਨ ਨਹੀਂ ਕਰਦੇ, ਬਿਲਕੁਲ ਵੀ ਨਹੀਂ ਯਕੀਨ ਕਰਦੇ ਵੀ।
ਆਪਣੀ ਕਾਰਾਗਰੀ ਕਰਨੀ ਹੈ।
ਉਹਨਾਂ ਨੇ ਬਿਨਾਂ ਕਾਰਾਗਰੀ ਮੇਰੇ ਵਾਂਗੂ ਉਹਨਾਂ ਨੇ ਆਪਦੀ ਕਾਰਾਗਰੀ ਵੀ ਇਹਦੇ ਵਿੱਚ ਦਿਖਾਉਣੀ ਆ। ਆਪਦੀ ਕਾਰਾਗਰੀ ਦਿਖਾ ਕੇ ਜਦ ਉਹਨਾਂ ਦੀ ਰੁੱਤ ਆਉਂਦੀ ਆ, ਹੁਣ ਉਹਨਾਂ ਦੀ ਪੂਰੀ ਉਮਰ ਆ।
ਹਰੇਕ ਪੰਛੀ, ਹਰੇਕ ਜਾਨਵਰ ਆਂਡੇ ਕੱਢ ਰਿਹਾ, ਆਂਡੇ ਕੱਢ ਕੇ ਬੱਚੇ ਵੀ ਪੈਦਾ ਕਰ ਰਿਹਾ, ਉਹਨੂੰ ਗਰਮੈਸ਼ ਦੇ ਦੇ ਕੇ। ਇਹਦੇ ਵਿੱਚ ਵੀਰੇ ਆਲ੍ਹਣਾ ਪਾਊਗਾ, ਉਹਦੀ ਸੇਫਟੀ ਬਣਾਊਗਾ, ਉਹਨੇ ਸਿਰਫ ਆਪਦਾ ਲੰਘਣ ਜੋਗਰਾ ਹੀ ਰਸਤਾ ਬਣਾਉਣਾ। ਉਹਦੇ ਵਿੱਚ ਆ ਕੇ ਆਪਦਾ ਆਲ੍ਹਣਾ ਪਾਉਣਗੇ, ਇਹ ਤੇ ਵੀ ਯਕੀਨ ਨਹੀਂ ਕਰਦੇ, ਫੇਰ ਇਹਦੇ ਵਿੱਚ ਬੈਠਣਗੇ ਆ ਕੇ। ਫੇਰ ਇਹ ਹਿੱਲ ਕੇ ਦਿਖਾਵੇ ਕਿੱਥੇ ਹਿੱਲਦਾ। ਬਿਲਕੁਲ ਡਬਲ ਆਲ੍ਹਣਾ ਬਣਾਉਂਦੇ ਨੇ ਜੀ ਉਹ। ਹਾਂਜੀ।
ਅੱਛਾ, ਤੁਹਾਡੇ ਵੀ ਇੱਥੇ ਆਲ੍ਹਣੇ ਲਾਏ ਹੋਏ ਨੇ?
ਮੇਰੇ ਆਪਦੇ ਵੀ ਲਾਏ ਹੋਏ ਨੇ ਜੀ, ਮੇਰੇ ਉਹ ਲੱਗੇ ਹੋਏ ਨੇ ਜੀ, ਆਹ ਡੇਗ ਤੇ ਲੱਗੇ ਹੋਏ ਨੇ ਜੀ। ਆਹ ਦੇਖੋ ਉਰੇ ਸਵੇਰੇ ਚਿੜੀਆਂ ਦੇ ਜੋੜੇ ਆਉਂਦੇ ਨੇ ਜੀ ਰੰਗ ਬਰੰਗੇ, ਬੜੇ ਘੈਂਟ ਲੱਗਦੇ ਨੇ।
ਮਤਲਬ ਪੰਛੀ ਰਹਿੰਦੇ ਨੇ, ਜਿਵੇਂ ਕਿ ਲੋਕ ਕਹਿੰਦੇ ਨੇ ਵੀ ਇਹਨਾਂ 'ਚ ਵੜਦੇ ਨਹੀਂ, ਪਰ ਰਹਿੰਦੇ ਨੇ।
ਮੈਂ ਕਹਿੰਦਾ ਆਉਂਦੇ ਨੇ ਜੀ, ਜੇ ਮਨ ਅੰਦਰੋਂ ਸਾਫ਼ ਆ ਜੇ ਲਾਉਣ ਦਾ, ਜੇ ਆਪਣਾ ਮਨ ਸਾਫ਼ ਆ ਨਾ ਵੀ ਆਪਾਂ ਨੇ ਲਾਉਣਾ ਯਾਰ, ਤਾਂ ਵੀਰੇ ਬੈਠੂਗਾ। ਜੇ ਅੰਦਰੋਂ ਆਪਣਾ ਮਨ ਨਹੀਂ ਹੈਗਾ ਸਾਫ਼ ਲਾਉਣ ਦਾ ਵੀ ਯਾਰ ਛੱਡ ਪਰੇ, ਰੇਟ ਸੁਣ ਕੇ ਵਗ ਗਏ, ਰੇਟ ਸੁਣ ਕੇ ਹੀ ਵਗ ਜਾਂਦੇ ਨੇ ਕਈ ਤਾਂ। ਉਹ ਕਹਿ ਦੇਣਾ ਵੀ ਤੂੰ ਅੰਦਰਾ ਲੈ ਤਾਂ ਜਾ, ਉਹ ਤੂੰ ਖੜ੍ਹ ਤਾਂ ਜਾ, ਤੂੰ ਲੈ ਜਾ, ਤੈਂ ਰੇਟ ਤੋਂ ਕੀ ਲੈਣਾ, ਤੈਨੂੰ ਮੈਂ ਦੇ ਰਿਹਾ ਯਾਰ। ਨਾ ਵੀਰੇ ਯਾਰ, ਗੱਲ ਨਹੀਂ ਬਣਨੀ। ਬਣੂਗੀ ਗੱਲ ਕਦ ਵੀ, ਜੇ ਗੱਲ ਬਣਾਵਾਂਗੇ ਤਾਂ ਬਣੂ। ਹੁਣ ਮੈਂ ਗੱਲਾਂ ਪੰਛੀਆਂ ਨਾਲ ਕਰਦਾ, ਮੇਰੀ ਬਣ ਗਈ। ਮੇਰੀ ਬਣ ਗਈ ਤੇ ਮੇਰਾ ਬਿਜ਼ਨਸ ਵੀ ਬਣਾਤਾ ਇਹਨਾਂ ਨੇ।
ਪੰਛੀਆਂ ਦੀ ਬੋਲੀ ਜਿਹੜੀ ਆ ਸਮਝਦੇ ਹੋ ਜੀ?
ਮੈਂ ਸਮਝਦਾ ਜੀ। ਹਾਂ ਜੀ। ਜਾਂ ਮੇਰੇ ਲਵੇ ਆਉਂਦੇ ਨੇ ਸਵੇਰੇ, ਮੈਂ ਸਮਝਦਾ ਵੀ ਕੀ ਕਰਦੇ ਨੇ, ਕੀ ਮੰਗਦੇ ਨੇ। ਸਵੇਰੇ ਮੇਰੇ ਕੰਧ ਦੇ ਉੱਪਰ ਘੱਟੋ ਘੱਟ ਜੀ, ਤੁਹਾਨੂੰ ਮੈਂ ਵੀਡੀਓ ਭੇਜੂੰਗਾ ਬਣਾ ਕੇ, 200-250 ਪੰਛੀ ਮੇਰੀ ਕੰਧ ਦੇ ਉੱਪਰ ਡੱਕਿਆ ਹੁੰਦਾ। ਉਹ ਦਾਣੇ ਨਾਲ ਜਿਹੜਾ ਮਤਲਬ ਦਾਣਾ ਪਿਆ, ਜੋ ਮੈਂ ਦਾਣਾ ਪਾਉਣਾ ਹੁੰਦਾ, ਸਵੇਰੇ ਲਾਈਨ ਲੱਗੀ ਹੁੰਦੀ ਆ। ਭਾਈ ਜੀ ਤੋਂ ਪਹਿਲਾਂ ਉਠਾਲਦੇ ਨੇ ਆ ਕੇ।
ਕਦੇ ਕੋਈ ਅਜਿਹੀ ਘਟਨਾ ਜਿਹੜੀ ਪੰਛੀਆਂ ਤੇ ਤੁਹਾਡੇ ਨਾਲ ਸੰਬੰਧਿਤ ਹੋਵੇ, ਕਦੇ ਵਾਪਰੀ ਆ ਕੋਈ?
ਵਾਪਰੀ ਜੀ।
ਜਿਵੇਂ ਕਿ ਕਹਿ ਲਈਏ ਉਹ ਪੁਰਾਣਾ ਆਲ੍ਹਣਾ ਤੁਸੀਂ ਤਿਆਰ ਕੀਤਾ ਹੋਇਆ।
ਹਾਂਜੀ।
ਉਹਦੇ ਵਿੱਚ ਪਹਿਲਾ ਪੰਛੀ ਆ ਕੇ ਕਿਹੜਾ ਰਿਹਾ?
ਪਹਿਲਾਂ ਉਹਦੇ ਵਿੱਚ ਜੀ ਆ ਕੇ ਸਭ ਤੋਂ ਗਟਾਰ ਰਹੇ ਆ ਜੀ। ਜਦ ਆਪਾਂ ਆਲ੍ਹਣਾ ਲਾਉਂਦੇ ਆ ਕਿਸੇ ਤਰ੍ਹਾਂ ਦਾ ਵੀ, ਆਪਾਂ ਆਲ੍ਹਣਾ ਲਾਤਾ ਜੀ, ਉਹਦੇ ਵਿੱਚ ਆ ਕੇ ਗਟਾਰ ਨੇ ਕਬਜ਼ਾ ਕਰਨਾ। ਉਦੋਂ ਬਾਅਦ ਜਿੰਨੇ ਵੀ ਹਰਾਮੀ ਚਾਹੇ ਜਾਨਵਰ ਹੋਣ, ਚਾਹੇ ਵਿਗੜਿਆ ਜਿੰਨਾ ਮਰਜ਼ੀ ਹੋਵੇ, ਉਹ ਗਟਾਰ ਲੈ ਕੇ ਆਊਗੀ ਉਹਨੂੰ। ਗਟਾਰ ਉਹਦਾ ਘਰ ਬਣਾਊਗੀ ਵੀ ਇਹਦੇ ਵਿੱਚ ਵੜੋ, ਰਾਹ ਦਿੰਦੀ ਆ ਵੜਨ ਨੂੰ, ਤਾਂ ਫਿਰ ਵਿੱਚ ਆ ਕੇ ਵੀਰੇ ਬੈਠਦਾ ਹੈ ਪੰਛੀ। ਉਦੋਂ ਪਹਿਲਾਂ ਡਰੀ ਜਾਂਦਾ, ਜਿੰਨਾ ਚਿਰ ਉਹ ਗਟਾਰ ਨਹੀਂ ਵੜਦੀ, ਓਨਾ ਚਿਰ ਪੰਛੀ ਨਹੀਂ ਵੜਦਾ। ਗਟਾਰ ਦੇ ਕੇ ਜਾਂਦੀ ਆ ਰਾਹ, ਫੇਰ ਪੰਛੀ ਉਹਦੇ ਵਿੱਚ ਆ ਕੇ ਪਾਉਂਦਾ ਗਾਹ।
ਠੀਕ ਹੈ।
ਹਾਂਜੀ।
ਤੇ ਇਹ ਸਾਰੇ ਆਲ੍ਹਣੇ ਮਤਲਬ ਆਪ ਹੱਥੀਂ ਤਿਆਰ ਕਰਦੇ ਹੋ ਤੁਸੀਂ?
ਇਹ ਵੀਰ ਜੀ ਨਾ ਜੀ ਵੀਰ ਜੀ, ਬਾਹਰੋਂ ਮੈਂ ਆਹ ਮੰਗਾਉਣਾ ਜੀ ਰਾਜਸਥਾਨ ਤੋਂ।
ਜਾਂ ਬਾਹਰੋਂ ਵੀ ਮੰਗਵਾਉਂਦੇ ਹੋ?
ਬਾਕੀ ਦੇ ਮੈਂ ਆਪਦੇ ਹੱਥ ਦੀ ਕਾਰੀਗਰੀ ਆਪ ਦਿਖਾਉਣਾ ਜੀ ਪੰਛੀਆਂ ਨੂੰ। ਹਾਂਜੀ, ਇਹ ਬਣਿਆ ਬਣਾਇਆ ਹੁੰਦਾ ਜੀ।
ਤੇ ਹੁਣ ਤੁਹਾਡਾ ਜਿਹੜਾ ਘਰ ਦਾ ਰੋਜੀ ਰੋਟੀ ਹੈ, ਉਹ ਮਤਲਬ ਕਹਿ ਲਈਏ ਪੰਛੀ ਹੀ ਤੁਹਾਨੂੰ ਦੇ ਰਹੇ ਨੇ?
ਹਾਂਜੀ, ਮੈਨੂੰ ਉਹੀ ਦੇ ਰਹੇ ਨੇ ਜੀ। ਮੈਂ ਉਹਨਾਂ ਨੂੰ ਬੰਦੇ ਸਮਝਦਾ ਜੀ, ਰੱਬ ਨੇ ਮੇਰੇ ਲਈ ਉਹ। ਮੇਰੇ ਲਈ ਰੱਬ ਨੇ, ਮੈਂ ਉਹਨਾਂ ਨੂੰ ਸਮਝ ਰਿਹਾ। ਮੇਰੇ ਲਈ ਗਾਹਕ ਉਹੀ ਭੇਜਦੇ ਨੇ ਜੀ।
ਠੀਕ ਹੈ।
ਹਾਂਜੀ ਵੀਰ ਜੀ।
ਤੇ ਆਹ ਜਿਹੜਾ ਸਮਾਨ ਹੈ ਇਹ?
ਇਹ ਆਹ ਦੇਖੋ ਜੀ, ਹੁਣ ਮੈਂ ਦੋ ਉਂਗਲੀਆਂ ਦਿਖਾ ਸਕਦੇ ਆਪਾਂ?
ਜੀ, ਜੀ, ਜੀ।
ਆਹ ਦੇਖੋ, ਹੁਣ ਇਹ ਮੈਂ ਮਾਲ ਵੀਰੇ ਅੱਜ ਤੋਂ ਮੈਂ 20 ਦਿਨ ਹੋ ਗਏ ਮੈਨੂੰ ਘਰੇ ਬੈਠੇ ਨੂੰ ਵਿਹਲਾ। ਹਾਂ। ਇਹ ਉਂਗਲੀ ਮੇਰੀ ਲਾਹਤੀ ਤੀ ਕਾਟਰ ਨੇ।
ਇਹ ਕੱਟੀ ਹੋਈ ਹੈ?
ਹਾਂ ਜੀ, ਕੱਟਤੀ ਤੀ ਕਾਟਰ ਨੇ, ਵੱਢਤੀ ਤੀ ਇਹ ਉਂਗਲੀ। ਹਾਂ। ਜਾਣੀ ਕਿ ਮੇਰਾ ਗਾਹਕ ਲੱਗ ਗਿਆ ਮੁੜਨੋਂ, ਮੇਰਾ ਪੇਟੀ 'ਚ ਪਾਇਆ ਪਿਆ ਸੀਗਾ ਸਮਾਨ ਜੀ। ਉਹ ਪੇਟੀਆਂ ਦੇ ਵਿੱਚ ਪੈਕਿੰਗ ਕਰਤਾ ਤੀ ਮਾਲ। ਇਹ ਐ ਮੰਨੋ ਵੀ
ਜਿਹੜੇ ਸਮਾਜ ਸੇਵੀ ਬੰਦੇ, ਉਹਨਾਂ ਨੂੰ ਹੀ ਜ਼ਿਆਦਾ ਇਹ ਖਰੀਦਦੇ ਹੋਣਗੇ।
ਹਾਂਜੀ ਵੀਰੇ, ਬਹੁਤ ਬਿਰਲੇ ਬੈਠੇ ਨੇ ਜੀ, ਬਹੁਤ ਦਿਲ ਵਾਲੇ, ਜਿਹੜੇ ਮੇਰੇ ਤੋਂ ਵੀ ਜ਼ਿਆਦਾ ਪੰਛੀਆਂ ਨੂੰ ਪਿਆਰ ਕਰਦੇ ਨੇ। ਉਹ ਮੇਰੇ ਨਾਲ ਕਹਿੰਦੇ ਵੀ ਤੁਸੀਂ ਜੁੜੇ ਰਹੋ, ਤੂੰ ਬਣਾਈ ਚੱਲ, ਤੇਰੇ ਮਰਦੇ ਮੁਖ ਤੱਕ ਨਾਲ ਆ। ਆਹ ਵੀਰੇ ਹੁਣ ਜਿਹੜਾ ਬੈਠਾ ਆਸਟ੍ਰੇਲੀਆ ਬੈਠਾ, ਉਹਦੇ ਆਸਟ੍ਰੇਲੀਆ ਪੇਟੀਆਂ ਭੇਜਣੀਆਂ ਨੇ, ਦੇਖ ਲਓ ਤਿਆਰ ਕਰੀਆਂ ਪਈਆਂ ਨੇ। ਉਹ ਕਹਿੰਦਾ, ਵੀਰੇ ਤੇਰੇ ਨਾਲ ਖੜ੍ਹੇ ਆ, ਤੂੰ ਜਾਂ ਪੰਛੀਆਂ ਨੂੰ ਪਿਆਰ ਕਰਦਾ, ਇੱਕ ਕੁਦਰਤ ਨੂੰ ਪਿਆਰ ਕਰਦਾ ਆ। ਪੰਛੀਆਂ ਨੂੰ ਵੀ ਤੂੰ ਪਿਆਰ ਕਰਦਾ, ਕੁਦਰਤ ਵੀ ਤੇਰੇ ਨਾਲ ਹੀ ਜੁੜੀ ਵੀ ਆ। ਤੇ ਅਸੀਂ ਤੈਨੂੰ ਪੂਰਾ ਸਾਥ ਦੇਵਾਂਗੇ, ਸਾਡੇ ਨਾਲ ਜੁੜਿਆ ਰਹੇ। ਹਾਂਜੀ, ਹੁਣ ਉਹ ਦੇਖੋ, ਮੈਂ 20 ਦਿਨਾਂ ਮਗਰੋਂ ਵੀਰੇ ਮੇਰੀ ਦੁਕਾਨ ਇਹ ਖਾਲੀ ਹੋ ਗਈ ਸੀ, ਜਾਂ ਮੈਂ ਲੱਗੇ ਨਹੀਂ ਕੰਮ ਤੇ। ਕੰਮ ਤੇ ਮੈਂ ਲੱਗਾ ਨਹੀਂ, ਮੈਨੂੰ ਪਰਮਾਤਮਾ ਫੇਰ ਵੀ ਦਿੰਦਾ ਰਿਹਾ। ਦੇਖੋ, ਮੇਰੇ ਲਵੇ ਆਰਡਰ ਤੇ ਆਰਡਰ ਬੁੱਕ ਹੋ ਗਏ ਫੋਨ ਤੇ। ਮੈਂ ਨਾਲੇ ਵਿਹਲਾ ਬੈਠਾ ਰਿਹਾ। ਆਹ ਮੇਰੇ ਲਵੇ 200 ਪੀਸ ਪਿਆ ਤੇ ਮੈਂ 200 ਪੀਸ ਇਹਦੇ ਵਿੱਚ ਪਾਤਾ। ਮੇਰਾ ਗਾਹਕ ਨਹੀਂ ਮੁੜਿਆ। ਹੁਣ ਮੈਂ ਉਹੀ ਮਾਲ ਵੱਢ ਕੇ, ਜਿਵੇਂ ਉਹ ਮਾਲ ਵੱਢ ਲਿਆ, ਘਰਦੇ ਕਹਿੰਦੇ ਤੂੰ ਬੈਠ ਜਾ ਹਜੇ, ਮੈਂ ਨਾ, ਪੰਛੀ ਮੇਰੇ ਦੇਖਦੇ ਨੇ ਵੀ ਮਕਾਨ ਬੰਦਾ ਲੈਣ ਆਉਂਦਾ ਆ, ਉਹ ਮੁੜ ਰਿਹਾ, ਉਹਨੂੰ ਮਿਲ ਨਹੀਂ ਰਿਹਾ। ਇਹ ਮੈਂ ਸਭ ਤੋਂ ਵੱਡਾ ਪਾਪ ਆਪਣੀ ਦੁਕਾਨ ਤੋਂ ਮੁੜ ਰਿਹਾ। ਉਹ ਘਰ ਬਣਾਉਣ ਲਈ ਆਇਆ ਕਿਸੇ ਦਾ, ਉਹਨੂੰ ਦਵੋ, ਜਿਵੇਂ ਮਰਜ਼ੀ ਦਵੋ। ਹੁਣ ਵੀਰੇ ਫਿਰ ਉਹ ਮਾਲ ਅੱਜ ਤਿਆਰ ਕਰਿਆ ਵੱਢ ਕੇ ਆਪ।
ਤੇ ਹੁਣ ਆਖਰੀ ਦੇ ਵਿੱਚ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ, ਜੋ ਕਹਿ ਲਈਏ ਜਿਨ੍ਹਾਂ ਨੇ ਪੱਕੇ ਘਰ ਬਣਾ ਕੇ ਪੰਛੀਆਂ ਨੂੰ ਆਪਣੇ ਘਰੋਂ ਬਾਹਰ ਕਰਤਾ?
ਹਾਂਜੀ, ਆਪਾਂ ਕਹਿਣਾ ਜਿਹੜਾ ਵੀਰ ਭੈਣ ਭਾਈ ਕੋਈ ਕੋਠੀ ਪਾ ਰਿਹਾ, ਤਾਂ ਕੋਠੀ ਦੇ ਮੂਹਰੇ ਆਲ੍ਹਣੇ ਜ਼ਰੂਰ ਲਗਾਓ ਵੀਰੇ, ਵੀ ਜਿੰਨੇ ਵੀ ਲੱਗਦੇ ਨੇ। ਆਲੇ ਦੁਆਲੇ ਲਾਓ, ਦਰਖਤਾਂ ਥੱਲੇ ਲਾਓ। ਆਪਾਂ ਪੰਛੀ ਫੇਰ ਏ ਬਚਾ ਸਕਾਂਗੇ। ਨਹੀਂ ਪੰਛੀ ਆਪਣੇ ਅਗਲੀ ਪੀੜ੍ਹੀ ਨੂੰ ਤੁਸੀਂ ਘੁੱਗੀਆਂ ਗਟਾਰਾਂ ਦਾ ਕਿਸੇ ਨੂੰ ਨਹੀਂ ਪਤਾ ਲੱਗਣਾ ਵੀ ਆਹ ਪੰਛੀ ਕਿਹੜਾ ਤੇ ਆਹ ਕਿਹੜਾ ਸੀਗਾ। ਹੁਣ ਤੱਕ ਸਾਨੂੰ ਪਤਾ ਵੀ ਟਟੀਹਰੀ ਕੀ ਹੁੰਦੀ ਆ। ਆਹ ਬੱਚੇ ਨੂੰ ਪੁੱਛ ਕੇ ਦੇਖ ਲਓ, ਹੁਣ ਦੀ ਪਨੀਰੀ ਨੂੰ। ਮੇਰੀ ਕੁੜੀ ਘੱਟੋ ਘੱਟ 22ਵੇਂ ਸਾਲ ਚ ਆ, ਨਾਲੇ ਐਡੀ ਕਲਾਸ ਕਰ ਗਈ, ਉਹਨੂੰ ਐ ਨਹੀਂ ਪਤਾ ਵੀ ਟਟੀਹਰੀ ਕੀ ਹੁੰਦੀ ਆ। ਗਾਹਾਂ ਵਾਲੀ ਪਨੀਰੀ ਦਾ ਖਤਮ ਹੀ ਹੋ ਜਾਣੇ ਨੇ ਵੀਰੇ।
ਵੀ ਉਹਨਾਂ ਨੂੰ ਪੰਛੀਆਂ ਦੇ ਨਾਮ ਹੀ ਨਹੀਂ ਪਤਾ ਲੱਗਣਾ।
ਹਾਂਜੀ, ਪਰ ਗਾਹਾਂ ਜਦ ਜਾਤੀ ਖਤਮ ਹੋ ਗਈ, ਫੇਰ ਨਾਮ ਕੀ ਰਹਿ ਜਾਣਗੇ ਜੀ?
ਕਿਉਂਕਿ ਜਦੋਂ ਪ੍ਰਜਾਤੀ ਹੀ ਖਤਮ ਹੋ ਗਈ।
ਜੇ ਆਲ੍ਹਣਾ ਲੱਗਿਆ ਹੋਊਗਾ, ਹੁਣ ਦੇਖੋ ਦਰਖਤਾਂ ਦੇ ਆਲ੍ਹਣੇ ਪਾਉਂਦੇ ਨੇ ਉਹ, ਦਰਖਤ ਦਾ 1 ਮਿੰਟ ਦਾ ਯਕੀਨ ਨਹੀਂ ਵੀਰੇ। ਕਦ ਤੂਫਾਨ ਆ ਜਾਏ, ਉੱਲੂ ਵਾਂਗੂ ਰੋੜ੍ਹ ਕੇ ਲੈ ਜਾਂਦਾ ਪਾਣੀ ਵਾਂਗੂ। ਜੇ ਆਹ ਲੱਗਿਆ ਹੋਇਆ ਹੋਊਗਾ, 15 ਸਾਲ ਦੇ ਵਿੱਚ ਉਹ ਕਿੰਨੇ ਜਰਮ ਬੱਚਿਆਂ ਨੂੰ ਦੇ ਜੂਗੀ ਆਪਦਿਆਂ ਨੂੰ, ਕਿੰਨੀ ਪੀੜ੍ਹੀ ਵਧਾ ਜੂਗੀ। ਹਾਂਜੀ ਵੀਰ ਜੀ, ਮੈਂ ਤਾਂ ਇਹ ਕਹਿਣਾ ਚਾਹੁੰਦਾ ਭੈਣ ਭਾਈ ਨੂੰ ਵੀ ਵੀਰੇ ਦੇਖੋ, ਮੈਂ ਵੀ ਤੁਹਾਡੇ ਨਾਲ ਸਾਥ ਦੇ ਰਿਹਾ, ਤੁਸੀਂ ਮੈਨੂੰ ਵੀ ਦੇਵੋ। ਕੋਈ ਲੋੜ ਨਹੀਂ ਹੈਗੀ ਆ ਕੇ ਵੀ ਵੀਰੇ ਕਿੰਨੇ ਦਾ ਦੇ ਰਿਹਾ, ਕਿੰਨਾ, ਜਿਹੜਾ ਮਨ ਕਰਦਾ ਵੀਰੇ ਆ ਕੇ ਚੱਕ ਕੇ ਲੈ ਜਾ, ਕੋਈ ਗੱਲ ਨਹੀਂ, ਪਰ ਲਾਓ।
ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਵੀਰ ਜੀ, ਤੁਹਾਨੂੰ ਵੀ ਧੰਨਵਾਦ।
ਤੇ ਇਹ ਸਨ ਉਹ ਨੌਜਵਾਨ ਜਿਨ੍ਹਾਂ ਦਾ ਪੰਛੀਆਂ ਦੇ ਪ੍ਰਤੀ ਅਥਾਹ ਪਿਆਰ ਹੈ। ਕਿਤੇ ਨਾ ਕਿਤੇ ਦਿਲ ਦੇ ਵਿੱਚ ਤੜਫ ਹੈ, ਕਿਉਂਕਿ ਪੰਛੀਆਂ ਦਾ ਜਿਹੜਾ ਰੈਣ ਬਸੇਰਾ ਉਹ ਸ਼ਾਇਦ ਟਾਵਾਂ ਟਾਵਾਂ ਹੀ ਰਹਿ ਗਿਆ, ਕਿਉਂਕਿ ਇਸ ਨੌਜਵਾਨ ਨੂੰ ਇੱਕ ਅਜਿਹੀ ਜਿਹੜੀ ਘਟਨਾ ਵਾਪਰੀ ਸੀ ਇਸ ਦੇ ਨਾਲ, ਜਿਸ ਕਰਕੇ ਇਹ ਮਜਬੂਰ ਹੋ ਗਿਆ, ਆਪਣਾ ਜਿਹੜਾ ਕਾਰੋਬਾਰ ਕਰਦਾ ਸੀ, ਜੋ ਕਿ ਇੱਕ ਚੋਟੀ ਦਾ ਲੱਕੜੀ ਦਾ ਕਾਰੀਗਰ ਸੀ, ਉਹਨੂੰ ਛੱਡ ਕੇ ਇਹਨਾਂ ਪੰਛੀਆਂ ਦੇ ਪ੍ਰਤੀ ਜਿਹੜਾ ਇਹਨਾਂ ਨੇ ਪਿਆਰ ਵਧਾ ਲਿਆ ਤੇ ਉਹਨਾਂ ਨੂੰ ਰਹਿਣ ਬਸੇਰਾ ਜਿਹੜਾ ਹੁਣ ਉਹ ਮੁਹੱਈਆ ਕਰਵਾ ਰਿਹਾ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।